ਥੋੜੀ ਜੀ ਧਨੌਲਾ ਮੰਡੀ ਤੇ ਵੀਡੀਓ ਲੇਟ ਬਣਾਈ ਹੈ ਤੇ ਅੱਜ ਤੁਹਾਨੂੰ ਕੱਟੀਆਂ ਤੇ ਕਾਟੂ ਮਾਲ ਹੀ ਦਿਖਾਇਆ ਗਿਆ ਹੈ। ਦੂਜੀ ਕਵਰ ਨਹੀਂ ਹੋਈ, ਐਡਾ ਕੋਈ ਖਾਸ ਗੱਲਬਾਤ ਹੈ ਨਹੀਂ ਸੀਗੀ, ਮਾਲ ਮੂਲ ਘੱਟ ਹੀ ਆਇਆ ਹੈਗਾ ਤੇ ਮੀਂਹ ਦਾ ਕਰਕੇ ਕੁਛ ਕੁਛ ਪਤਾ ਨਹੀਂ ਕੀ ਚੱਕਰ ਬਣਿਆ। ਤੇ ਬਣੇ ਰਹੋ MALWA VLOGGER YouTube channel ਨਾਲ। ਅੱਜ ਸਿਰੇ ਦੀਆਂ ਕੱਟੀਆਂ ਦਿਖਾਵਾਂਗੇ, ਚੰਗੀ ਗੱਲਬਾਤ ਹੋਈ ਦਿਖਾਵਾਂਗੇ ਤੁਹਾਨੂੰ। ਭਾਈ ਕਿੰਨੀਆਂ ਕੱਟੀਆਂ ਲਿਆ ਸੀ ਅੱਜ ਸੋਹਣਿਆ?
ਛੀ ਲਿਆਏ
ਸੀ ਲਿਆਏ ਸੀ। ਤੇ ਇਹ ਆਪ ਖਰੀਦਦਾ, ਪਿੰਡਾਂ ਚੋਂ ਖਰੀਦ ਲੈਣਾ ਤੇ ਫਿਰ ਬਾਅਦ ਚ ਵੇਚ ਦਿੰਦਾ ਨਫੇ ਨਾਲ।
ਹਾਂਜੀ,
ਅੱਛਾ, ਅੱਜ ਕਹਿ ਲਿਆ ਸੀ?
ਛੀ ਲਿਆਏ ਸੀਗੇ ਜੀ।
ਛੇ ਕੱਟੀਆਂ ਲਿਆ ਸੀ ਤੇ ਦੋ ਬਾਕੀ ਚਾਰ
ਦੋ ਗੱਡੀ ਚ ਚੜ੍ਹਾਤੀਆਂ ਜੀ।
ਚੜਾਤੀਆਂ। ਅੱਜ ਵਿਕੀਆਂ ਨਹੀਂ ਇੱਥੇ? ਅੱਜ ਵਿਕੀਆਂ ਨਹੀਂ। ਤੇ ਆਹ ਕੱਟੀ ਕਿੰਨੇ ਚਿਰ ਦੀ ਆ ਮੋਟਾ ਸਾਹਿਬ? ਡੇਢ ਕੁ ਸਾਲ ਦੀ। ਕਿੰਨੀ ਕੀਮਤ ਹੈ ਇਹਦੀ? ਜੈ ਜੈ ਜੀ ਦੱਸਿਆ ਕਰੋ ਯਾਰ, ਹਜ਼ਾਰ ਦੇ ਹਜ਼ਾਰ ਬਾਰਾਂ ਸੌ ਦੇ ਲਗਭਗ ਹੈ। ਬੱਤੀ ਹਜ਼ਾਰ। ਤੇ ਆਹ ਵਾਲੀ
ਇਹ ਵੀ ਬਰੋਬਰ ਹੀ ਹੈ।
ਕਿੰਨੀ ਉਮਰ ਹੋਊ?
ਇਹ ਹੋਊਗੀ ਬਸ ਡੇਢ ਕੁ ਸਾਲ, ਪੌਣੇ ਦੋ ਸਾਲ ਦੀ ਹੈ।
ਹਜ਼ਾਰ ਕੁ ਰੁਪਈਆ ਵੱਧ ਕਹਿ ਕੇ ਬੋਲਿਆ ਕਰੋ, ਜਾਇਜ਼ ਕਿੱਥੋਂ ਤੱਕ ਵੀ ਛੱਡਾਂਗੇ। ਤੇ ਐ ਨਾ ਹੋਵੇ ਵੀ ਤੀਹ ਦੀ ਆ ਤੇ ਸੱਠ ਮੰਗ ਲਾ, ਉਹਦੇ ਫਿਰ ਗੱਲ ਨਹੀਂ ਬਣਦੀ ਯਾਰ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਪਚਾਨਵੇਂ ਨੌ ਛੱਬੀ ਪੈਂਤੀ ਸੱਤ ਇਕਵੰਜਾ।
ਹੂੰ ਪਿੰਡ ਕਿਹੜਾ ਆਪਣਾ?
ਗੱਦਾਂ ਡੋਬ ਬਾਈ।
ਹੈ
ਗੱਦਾਂ ਡੋਬ ਬਾਈ।
ਇਹ ਕਿੱਥੇ ਰਹਿ ਗਿਆ?
ਇਹ ਹਬੋਰ ਕੋਲੇ ਜੀ।
ਹਬੋਰ ਮਲੋਟ। ਅੱਛਾ ਹਾਂ, ਉਧਰ ਇੱਕ ਮੁੰਡਾ ਪਹਿਲਾਂ ਵੀ ਆਇਆ ਸੀ ਯਾਰ।
ਹਾਂਜੀ, ਭਰਾ ਹੀ ਆ ਜੀ ਆਪਣਾ।
ਭਰਾ ਵਾ ਤੁਹਾਡਾ? ਅੱਛਾ, ਹਬੋਰ ਕੋਲੇ ਆ ਪਿੰਡ ਇਹ। ਤੇ ਸੰਪਰਕ ਕਰਿਓ ਜੇ ਕੋਈ ਆਵੇ ਤਾਂ ਦੋ ਚਾਰ ਲਾਈਨ ਕੱਟੀਆਂ ਤਾਂ ਫਿਰ ਕਿੰਨੀਆਂ ਕੁ ਰੱਖਦਾ?
ਆਪਣੇ ਕੋਲ ਕੱਟੀਆਂ ਹੁੰਦੀਆਂ ਵੀਹ ਪੱਚੀ।
ਵੀਹ ਪੱਚੀ ਹੁੰਦੀਆਂ?
ਹਾਂਜੀ, ਹਰ ਵਕਤ ਹੀ ਹੁੰਦੀਆਂ।
ਠੀਕ ਹੈ, ਹਰ ਵਕਤ ਹੁੰਦੀਆਂ। ਠੀਕ ਹੈ, ਚੰਗਾ, ਧੰਨਵਾਦ ਵੀਰੇ। ਤੇ ਦੇ ਕਿਹੜੇ ਵੀਰ ਨਾ ਕੱਟੀਆਂ ਰੱਖਣ ਦੇ ਸ਼ੌਕੀਨ ਨੇ, ਇਹੋ ਜਿਹੇ ਬਾਈਆਂ ਨਾਲ ਸੰਪਰਕ ਕਰ ਲਿਆ ਕਰੋ। ਤੇ ਅੱਜ ਇਹ ਬਾਪ ਚਲਿਆ ਚੱਲਿਆ ਧਨੌਲੇ ਮੰਡੀ ਤੋਂ, ਉਹ ਉਹਦੀ ਗੱਡੀ ਖੜੀ ਆ ਸਾਹਮਣੇ। ਹੋਰ ਕਰੋ ਨਾ ਗੱਲਬਾਤ। ਕੀ ਵਿਕ ਗਿਆ ਆ ਤੇਰਾ ਉਹ ਬੱਚੀ?
ਬਾਕੀ ਦਾ ਨਾ ਨਾ ਉਹਦਾ ਵੇਚ, ਬਸ ਉਹਦਾ ਵੇਚ ਦੀ ਸਮਝ ਆ ਉਹਨੂੰ ਨਾ।
ਕਿੰਨੇ ਦੀ? ਮੋਟਾ ਸੱਸ ਦੇ।
ਇਹ ਤਾਂ ਪੰਜ ਸੌ ਦੀ ਦਿੱਤੀ।
ਅੱਛਾ ਚਲੋ ਵਧੀਆ ਬਈ, ਪੰਜ ਸੌ ਦੀ ਲੈ ਗਿਆ। ਤੁਸੀਂ ਲੈ ਕੇ ਬਾਈ ਘਰੇ ਰੱਖਣ ਨੂੰ? ਠੀਕ ਆ ਯਾਰ, ਨਾਲੇ ਪੁੰਨ ਨਾਲੇ ਫਲੀਆਂ। ਠੀਕ ਹੈ, ਧੰਨਵਾਦ ਵੀਰੇ, ਇਹੋ ਜਿਹੇ ਕੰਮ ਕਰਿਆ ਕਰੋ। ਹਾਂ ਸੋਹਣਿਆ, ਹੁਣ ਇਹਦਾ ਦੱਸ।
ਇਹ ਲੀਲੀ ਦਾ ਵੀ ਆ।
ਇਹ ਕਿੰਨ ਲੀਲੀ ਦਾ ਵੀ ਚੱਲ ਠੀਕ ਹੈ। ਇਹ ਕਿੰਨੇ ਚਿਰ ਦੀ ਆ ਇਹ?
ਇਹ ਹੁਣ ਸਾਲ ਦੇ ਲਵੇ ਲਾਉਣੇ।
ਸਾਲ ਦੇ ਲਵੇ ਹੈਗੀ ਆ ਹਨਾ। ਜਾਇਜ਼ ਦਾ ਛੇ ਹਜ਼ਾਰ ਰੁਪਈਆ ਵੱਧ ਦੱਸ ਕੇ।
ਮੁੱਲ ਤੀਹ ਕਰਦੇ ਆ, ਸਤਾਈ ਹਜ਼ਾਰ ਦੀ ਦੇਵਾਂਗੇ।
ਹਾਂ, ਸਤਾਈ ਦੀ ਦੇਵੇਂਗਾ? ਹਾਂ, ਇਹੋ ਜਿਹੀ ਗੱਲ ਕਰਿਆ ਕਰੋ, ਸੱਠ ਸੁੱਠ ਵਾਲੇ ਨਾ ਕਰਿਆ ਕਰੋ, ਲੋਕ ਡਰ ਜਾਂਦੇ ਨੇ ਯਾਰ ਬਾਹਰ।
ਮਾਨ ਤਾਨ ਵੀ ਕਰਾਂਗੇ।
ਅਗਲਾ ਕਹਿੰਦਾ ਯਾਰ, ਅਗਲਾ ਕਹਿੰਦਾ ਸੱਠ ਹਜ਼ਾਰ ਦੀ ਕੱਟੀ ਆ, ਸੱਤਰ ਹਜ਼ਾਰ ਦੀ ਮੈਂ ਲੈ ਲੈ, ਕਿਉਂ ਉਹ ਖੁਰੜੇ ਵਢਾਉਣੇ ਆ।
ਆ ਪਿੰਡ ਪਿੰਡ ਬੰਦਾ ਆਊਗਾ, ਮਾਨ ਤਾਨ ਵੀ। ਹਾਂਜੀ,
ਮੋਬਾਈਲ ਨੰਬਰ ਦੱਸ ਤੇਰਾ।
ਅਠਾਨਵੇਂ ਸੱਤ ਸੌ ਬਾਹਠ ਉਣਾਨਵੇਂ ਜ਼ੀਰੋ ਉਣੰਜਾ।
ਹਾਂ, ਤੇ ਕਿਹੜਾ ਪਿੰਡ ਆ ਤੇਰਾ?
ਬਾਲੀਆਂ ਬਾਲੀਆਂ ਕੱਟੂ ਵਾਲੀ।
ਬਾਲੀਆਂ, ਕੱਟੂ ਵਾਲੀਆਂ। ਠੀਕ ਹੈ, ਕਿੰਨੀਆਂ ਕੁ ਰੱਖਦਾ?
ਹਾਂਜੀ, ਆਈ ਮੰਡੀ ਵੇਚ ਕੇ ਜਾਂਦੇ ਆ, ਤੁਹਾਡੇ ਮਾਨਸਾ ਵੇਚ ਗਈਆਂ ਆਪਾਂ ਹਰ ਵੇਲੇ ਮਿਲਦਾ, ਗਿਆਰਾਂ ਤੇ ਵੇਚ ਕੇ ਗਿਆ, ਸਤਾਈ ਤੇ ਵੇਚ ਕੇ ਗਿਆ।
ਲਿਆਉਣਾ ਹੁੰਦਾ ਪੰਜ ਚਾਰ ਘਰੇ। ਹਾਂ, ਮੈਨੂੰ ਹਰ ਵੇਲੇ ਮਿਲਦਾ ਤੂੰ ਔਰ ਪਾਸ। ਹਾਂ ਠੀਕ। ਹੂੰ, ਲੈ ਬਾਈ ਸੰਪਰਕ ਕਰ ਲਿਓ।
ਕੀ ਨਿਸ਼ਾਨੀ ਆ ਵੀ?
ਇਹਦੀ ਅੱਖਾਂ ਨਹੀਂ ਹੈਗੀਆਂ। ਇਹਦੀਆਂ ਕੱਲੀਆਂ ਮਾੜੀਆਂ ਅੱਖਾਂ ਥੋੜਾ ਇਹਦੇ।
ਜੇ ਅੱਖਾਂ ਹੁੰਦੀਆਂ ਤਾਂ ਫਿਰ ਸੋਨੇ ਤੇ ਸੁਹਾਗਾ ਸੀ।
ਜੇ ਅੱਖਾਂ ਹੋਣਗੀਆਂ ਫਿਰ ਚਾਲੀ ਹਜ਼ਾਰ ਮੰਗੀ ਜਾਂਦੇ।
ਇੱਥੇ ਰੱਖ
ਹਾਂ। ਹੂੰ
ਬਾਕੀ ਸਾਰੀ ਸਾਫ ਸੁਥਰੀ ਆ, ਹੋਰ
ਫੇਰ ਹੁਣ ਸਿਰਾ ਲਾਉਣ ਦੇ।
ਹੂੰ
ਕਿਤੇ ਨਹੀਂ, ਸਾਰੇ ਨਿਸ਼ਾਨ ਪੂਰੇ ਨੇ।
ਥੋੜੀ ਐਨੀ ਤਾਂ ਨਹੀਂ ਆਪਾਂ ਲੀਲੀ ਦਾ ਵੀ ਕਹਿ ਸਕਦੇ ਇਹਨੂੰ, ਜਾਂਦੀ ਵੀ
ਹਾਂਜੀ ਹਾਂ,
ਮਿਕਸ ਹੀ ਹੈ।
ਕਿਵੇਂ ਕੋਈ ਮਿਕਸ ਜੀ ਬਣ ਗਈ।
ਹਾਂਜੀ,
ਉਹ ਤਾਂ ਟੇਢਾ ਕੱਟ ਹੁੰਦਾ ਹੈ, ਸਾਫ ਪਿੰਡਾ ਹੁੰਦਾ। ਬਾਕੀ ਹੋਰ ਵੀ ਕਈ ਨਿਸ਼ਾਨੀਆਂ ਨੇ ਅੱਖਾਂ ਉੱਖਾਂ ਦੀਆਂ ਉਹਦੀਆਂ।
ਅੱਖਾਂ ਉੱਖਾਂ ਦੀਆਂ ਬਾਕੀ ਸਾਰੇ ਹੋਰ ਹੈਗੀਆਂ ਨੇ ਜੀ, ਹੈਗੀ ਆ ਨਿਸ਼ਾਨੀ।
ਹੂੰ ਠੀਕ ਹੈ ਬਾਈ, ਨਾਲ ਸੰਪਰਕ ਕਰ ਲਓ। ਹੋਰ ਦਿਖਾਉਣਾ ਕਿਸੇ ਪਾਸੋਂ। ਝੋਟੀ ਦੇਖੋ, ਜ਼ਬਰਦਸਤ ਮੱਝਾਂ। ਆਹ ਝੋਟੀ ਦੇਖੋ, ਇਹਦੇ ਥੱਲੇ ਵੀ ਦੁੱਧ ਹੈਗਾ ਤੇ ਜਿੰਨਾ ਰੰਗ ਲੱਗ ਚੁੱਕਿਆ ਸਾਰਾ ਇਹ ਕਾਟੂ ਮਾਲ ਹੈ ਰਾਮਪੁਰਾ ਮੰਡੀ ਤੇ। ਅੱਜ ਲਾਸਟ ਜੇ ਆਏ ਸੀਗੇ। ਤਾਂ ਦੇਖੋ ਜ਼ਬਰਦਸਤ ਮੱਝਾਂ, ਕੀ ਖਿਆਲ ਹੈ? ਇਹ ਥੋੜਾ ਜਿਹਾ ਗਲ ਵੀ ਪੈ ਜਾਂਦਾ, ਕਿਉਂ ਵੀਡੀਓ ਬਣਾਉਣਾ ਵੀ ਸਾਡੀ ਬੋਧ ਖੁੱਲ ਜੂ। ਸਾਰਾ ਯਾਰ ਕਿੰਨਾ ਸੁਨੱਖਾ ਮਾਲ ਹੈ। ਆਹ ਦੇਖੋ ਕਿੰਨੀ ਸੁਨੱਖੀ ਝੋਟੀ ਹੈ। ਆਹ ਦੇਖੋ ਲੁਕ ਲੁਕ ਕਰਦਾ ਸਰੀਰ ਹੈ। ਚਲੋ ਉਧਰ ਵੀ ਦਿਖਾਉਣਾ ਹੋਰ। ਤੈ ਲੈਤੀ ਹੈ ਜੀ ਇਹ?
ਕੱਟੀ ਪਈ ਮਿਲਦੀ ਹਾਂ ਬਈ।
ਤੁਸੀਂ ਲੈਤੀ ਪਚਾਸੀ ਹਜ਼ਾਰ ਦੀ?
ਨਹੀਂ ਲਈ, ਵੇਚਣਾ ਹੈ ਵੀਰੇ।
ਵੇਚਣਾ ਹੈ। ਇਹ ਗੱਬੜ ਕਿੰਨੇ ਚਿਰ ਦੀ ਹੈ ਇਹ?
ਚਾਰ ਮਹੀਨਿਆਂ ਦੀ।
ਚਾਰ ਮਹੀਨਿਆਂ ਦੀ।
ਹੂੰ।
ਚੈੱਕ ਪਾਸ ਹੈ?
ਚੈੱਕ ਪਾਸ ਕਰਕੇ ਲਿਜਾਓ।
ਦੁੱਧ ਕੈ ਲੀਟਰ ਹੈ?
ਛੇ ਲੀਟਰ ਵੀਰੇ।
ਛੇ ਲੀਟਰ ਦੁੱਧ ਹੈ।
ਹਾਂ, ਕੱਟੀ।
ਮਗਰ ਕੱਟੀ ਆ, ਮਗਰ ਕੱਟੀ। ਦੁੱਧ ਕਿੰਨਾ ਦੱਸਿਆ?
ਛੇ ਕਿਲੋ ਵੀਰੇ।
ਤੇ ਚਾਰ ਮਹੀਨਿਆਂ ਦੀ ਗੱਭ ਹੈ।
ਚਾਰ ਦੀ ਕਰਦਾ।
ਚੈੱਕ ਕਰਵਾਈ ਹੈ?
ਚੈੱਕ ਕਰਾਈ ਹੋਈ ਹੈਗੀ, ਪੰਜ ਚਾਰ ਦਿਨ ਘੱਟ ਵੱਧ ਹੋ ਸਕਦੀ ਹੈ।
ਅੱਛਾ, ਤੇ ਕਿੰਨੇ ਕ?
ਆ ਇੱਕ ਤਰੀਕ ਨੂੰ ਚਾਰ ਮਹੀਨੇ ਹੋ ਜਾਣਗੇ।
ਅੱਛਾ, ਕੀ ਮੰਗਦਾ ਫਿਰ?
ਮੰਗਦੇ ਪਚਾਸੀ ਹਜ਼ਾਰ ਵੀਰੇ।
ਪਚਾਸੀ ਮੌਕੇ ਤੇ।
ਮੌਕੇ ਤੇ ਹੋਇਆ ਹੋ ਜੂ।
ਕਿਹੜਾ ਪਿੰਡ ਹੈ?
ਧੂਰਕੋਟ।
ਧੂਰਕੋਟ। ਮੋਬਾਈਲ ਨੰਬਰ ਹੈ?
ਹਾਂ।
ਬੋਲੋ।
ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਨੱਬੇ ਛਿਆਲੀ ਇੱਕ ਸੌ ਪੰਜਾਹ।
ਹਾਂ, ਇੱਕ ਵਾਰੀ ਫਿਰ ਬੋਲੋ।
ਸਤਾਨਵੇਂ ਸੱਤ ਸੌ ਨੱਬੇ ਛਿਆਲੀ ਇੱਕ ਸੌ ਪੰਜਾਹ।
ਇਹ ਲੈ ਬਈ, ਆਹ ਮੱਝ ਹੈ। ਤੇ ਸੂਏ ਕਿਵੇਂ ਹੋਏ ਇਹ ਸੋਹਣਿਆ?
ਸੂਏ ਬਈ ਹੁਣ ਤੀਜੇ ਸੂ ਮੂਹਰੇ।
ਤੀਜੇ ਸੂ। ਤੇ ਦੂਜੇ ਪਾਸੇ ਤਾਂ ਨਹੀਂ ਦਿੰਦਾ?
ਹਾਂ ਬਈ।
ਹੋਰ ਤਾਂ ਨਹੀਂ ਕਿਸੇ ਨੂੰ ਦਿੰਦਾ ਕਾਟੂ ਕੂਟੂ ਵਾਲਿਆਂ ਨੂੰ?
ਨਾ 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 ਨਾ, ਕੱਟ ਹੁਣ ਦੇ ਤੜਕੇ ਦੇ ਦਿੱਤੀ।
ਐਂ ਕਰੀ, ਮੱਝ ਤੇਰੀ ਇਹ ਵਿਕ ਜੂ ਮੋਬਾਈਲ ਤੇ। ਨੰਬਰ ਬੋਲਤਾ ਤਾਂ ਮੈਂ ਤੇਰੀ ਵਿਕ ਗਈ ਸਮਝ, ਪਰ ਇਹ ਲੈ ਜੀ ਘਰੇ ਲੈ ਜੀ। ਮੋੜ ਕੇ ਜੇ ਨਾ ਵਿਕੀ ਤਾਂ ਇਹਨਾਂ ਨੂੰ ਨਾ ਦੇ ਕੇ ਜਾਈ।
ਨਾ, ਇਹਨਾਂ ਨੂੰ ਨੀ ਦਿੰਦਾ ਫਿਰ ਤੜਕੇ ਦੇ ਦਿੰਦੇ, ਇਹਨਾਂ ਨੂੰ ਵੱਢਣ ਕੌਣ ਦੇ ਪਾਲਣ ਝੋਟੀ ਹੈ, ਕਿਹੜਾ ਨੁਕਸਾ ਕੋਈ ਚ।
ਹਾਂ, ਵੱਢਣਾ ਇਹਨਾਂ ਦਾ ਹੀ ਨੁਕਸ ਕੋਈ ਹੈ ਨਹੀਂ। ਲੈ ਬਾਈ, ਬਾਈ ਨੇ ਮੋਬਾਈਲ ਨੰਬਰ ਬੋਲਤਾ, ਕੋਈ ਨਹੀਂ ਮੌਕੇ ਤੇ ਹੋ ਜਾਊਗਾ ਕੁਛ ਹੋਰ ਵੀ ਘੱਟ ਹੋ ਜਾਊਗਾ।
ਹੋ ਜੂਗਾ। ਹਾਂ।
ਹੂੰ, ਚਲੋ ਹੋਰ ਕਰਦੇ ਆ ਫਿਰ ਗੱਲ।
ਕਿੰਨੇ ਮੰਗਦਾ ਮੁੰਡਿਆਂ ਨੁਕਰੀ ਦੇ?
ਪੱਚੀ ਹਜ਼ਾਰ।
ਕਿੰਨੀ ਚਿਰ ਦੀ ਹੈ?
ਇਹ ਸਾਲ ਦੀ ਹੈ।
ਸਾਲ ਦੀ ਹੈ। ਕੋਈ ਨਸਲ ਬਾਰੇ ਪਤਾ? ਮਨੱਤੀ ਕਹਿ ਦਿਆ ਕਰ। ਤੇ
ਨਸਲਾਂ ਸਾਨੂੰ ਪਤਾ ਬਾਈ।
ਕਿੰਨੇ ਪੈਸੇ ਮੰਗਦਾ ਹੁਣ ਇਹਦੇ?
ਪੱਚੀ ਹਜ਼ਾਰ।
ਪੱਚੀ ਹਜ਼ਾਰ। ਕੈ ਮਹੀਨਿਆਂ ਦੀ ਹੈ?
ਇਹ ਹੋਊਗੀ ਸਾਲ ਇੱਕ ਦੀ।
ਮੌਕੇ ਤੇ ਕੋਈ ਲੈ ਜਾਂਦਾ ਵਾਲੀ ਗੱਲ ਹੋ ਜਾਏਗਾ। ਮੋਬਾਈਲ ਨੰਬਰ
ਬੋਲ ਕੇ ਨਹੀਂ ਮੋਬਾਈਲ ਨੰਬਰ
ਜੇ ਨਹੀਂ ਬੋਲਦੇ।
ਚੁਰਾਨਵੇਂ ਛੇ ਸੌ ਬਵੰਜਾ ਚੁਰਾਨਵੇਂ ਛੇ ਸੌ ਬਵੰਜਾ ਤੇਤੀ ਜ਼ੀਰੋ ਚੁਰੰਜਾ ਚੁਰਾਨਵੇਂ ਛੇ ਸੌ ਬਵੰਜਾ ਤੇਤੀ ਜ਼ੀਰੋ ਚੁਰੰਜਾ ਬਾਈ।
ਹੈਂ? ਹਾਂ, ਇੱਕ ਵਾਰੀ ਫੇਰ ਬੋਲਿਓ। ਤੇ ਪਿੰਡ ਕਿਹੜਾ ਆਪਣਾ?
ਮੋੜ ਨਾਭਾ ਬਾਈ ਜੀ, ਢਲਵਾਂ ਮੋੜ ਪਾਪੇ ਕੋਲੇ।
ਇਹ ਕਿੱਥੇ ਰਹਿ ਗਿਆ? ਢਿਲਵਾਂ ਮੋੜ। ਅੱਛਾ, ਇਹਨੂੰ ਨਾਭਾ ਮੋੜ ਕਹਿੰਦਾ, ਢਿਲਵਾਂ ਮੋੜ ਨੂੰ।
ਹਾਂ ਨਾਭਾ ਮੋੜ ਕਹਿੰਦੇ।
ਠੀਕ ਹੈ, ਠੀਕ। ਤੇ ਚਲੋ ਹੋਰ ਦਿਖਾਉਣਾ ਇੱਧਰਲੇ ਪਾਸੇ। ਹੂੰ
ਲਈਏ ਲਈਏ।
ਐ ਬਾਈ,
ਹਾਂ, ਕਿੰਨੀਆਂ ਲੈਤੀਆਂ ਅੱਜ?
ਮੈਂ ਵੀਰੇ ਅੱਜ ਲਈਆਂ ਨੇ ਸੱਤ ਇੱਥੋਂ ਲਈਆਂ ਨੇ, ਤੇ ਇੱਕ ਮੇਰਾ ਯਾਰ ਦੋਸਤ ਮੁੰਡਾ ਸੀਗਾ ਸਪਾਲ ਕਲਾਂ ਤੋਂ, ਤਿੰਨ ਉਹ ਤੋਂ ਲਿਆਇਆ।
ਹਾਂ, ਤਿੰਨ ਉਹ ਤੋਂ ਲਿਆਇਆ, ਦਸ ਹੋ ਗਈਆਂ।
ਹਾਂ, ਦਸ ਹੋਈਆਂ ਜੀ, ਦਸ ਹੋ ਗਈਆਂ।
ਤੇ ਪਿੰਡ ਕਿਹੜਾ ਆਪਣਾ?
ਮੇਰਾ ਵੀਰੇ ਸੀਨੀਵਾਲ ਕਲਾਂ ਡੇਅਰੀ ਫਾਰਮ ਹੈਗਾ ਜੀ, ਜਿਹੜਾ ਆਪਾਂ ਗਾਈਆਂ ਦੀ ਆਪਣੇ ਘਰੇ ਮੰਡੀ ਲੱਗਦੀ ਹੈਗੀ ਆ, ਪ੍ਰਮਾਤਮਾ ਦੀ ਕਿਰਪਾ ਨਾਲ।
ਹਾਂ ਹਾਂ, ਜਾਣਦਾ ਮੈਂ। ਨਾ ਪੁੱਛਣ ਦਾ ਮਤਲਬ ਸੀ ਜਾਣਦੀ ਵੀ ਜਾਣ ਪਛਾਣ ਕਰਵਾ ਦਿਆਂ ਸਰੋਤਿਆਂ ਨਾਲ।
ਕਰਵਾ ਦਈਏ, ਬਿਲਕੁਲ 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 ਕਰਵਾ ਦਈਏ ਜੀ।
ਹਾਂਜੀ, ਤੇ ਉਹ ਤਾਂ ਵੈਸੇ ਤਾਂ ਮੈਂ ਜਾਣਦਾ ਤੁਹਾਨੂੰ।
ਜੀ ਜੀ, ਮਿਹਰਬਾਨੀ ਮਿਹਰਬਾਨੀ ਵੀਰੇ, ਮਿਹਰਬਾਨੀ, ਬਹੁਤ ਵਧੀਆ।
ਹਾਂ, ਤੇ ਹੋਰ ਸਭ ਠੀਕ ਹੈ?
ਬਾਕੀ ਕੱਟੀਆਂ ਦਾ ਕੰਮ, ਜਿਹੜੀਆਂ ਕੱਟੀਆਂ ਆਪਾਂ ਵੇਚਣ ਦੀ ਖਾਤਰ ਨਹੀਂ ਲਈਆਂ ਹੈਗੀਆਂ, ਇਹ ਆਪਣਾ ਇੱਕ ਪੁਰਾਣਾ ਕਿੱਤਾ ਵੀਰੇ, ਇੱਕ ਪਿਤਾ ਪੁਰਖੀ ਕਿੱਤਾ।
ਹਾਂ ਹਾਂ,
ਇਹ ਕਿੱਤੇ ਨਾਲ ਬਣ ਕੇ ਰਹਿਣਾ ਚਾਹੀਦਾ, ਕਦੇ ਵੀ ਕਿੱਤੇ ਤੋਂ ਪਾਸੇ ਨਹੀਂ ਹੋਣਾ ਚਾਹੀਦਾ।
ਅੱਛਾ, ਹਾਂ
ਸਾਡੇ ਕੋਲੇ ਗਊ ਆਉਂਦੀ ਆ, ਪੰਜਾਹ ਲੀਟਰ ਤੱਕ ਵੀ ਗਊ ਆ ਜਾਂਦੀ ਆ, ਉਹ ਇੱਕ ਆਪਦੀ ਜਗ੍ਹਾ ਗਈ।
ਹਾਂ ਜੀ, ਹਾਂ,
ਜੇ ਆਪਾਂ ਕੋਈ ਮੈਂਹ ਲੈਂਦੇ ਆ, ਚਾਹੇ ਅੱਠ ਕਿੱਲੋ ਵਾਲੀ ਮੈਂਹ ਹੈਗੀ, ਪਰ ਉਹਦਾ ਦੁੱਧ ਵੀਰੇ ਘਰੇ ਪੀਣ ਲਾਇਕ ਹੋਊਗਾ।
ਹੂੰ ਹੂੰ
ਇਹ ਚੀਜ਼ ਹੈਗੀ ਜਿਹੜੀ ਇਹ ਕੱਟੀ ਆ, ਕੱਟੀ ਇੱਕ ਇਹ ਡਾਲਰ ਆ, ਇਹ ਡਾਲਰ ਆਗਾ, ਡਾਲਰ ਵਾਂਗੂ ਹੀ ਵੱਧਦੀ ਆ, ਤੇ ਜਦੋਂ ਲੋੜ ਇਹਨੂੰ ਜਦੋਂ ਮਰਜ਼ੀ ਵੇਚ ਲਾ ਜੇ ਐਮਰਜੈਂਸੀ ਪੈ ਗਈ।
ਹੂੰ ਹਾਂ, ਵਿਆਜ ਨੂੰ ਵਿਆਜ ਨਾਲੋਂ ਵੱਧ ਵੱਧਦੀ ਹੈ।
ਹਾਂ, ਇਹ ਵੱਧਦੀ ਆ ਵੀਰੇ।
ਹਾਂ,
ਵਿੱਚ ਵੀਰ ਕਹਿੰਦੇ ਆ ਬਾਈ ਜੀ ਆਪਾਂ ਅੱਜ ਕੱਟੀ ਲਵਾਂਗੇ ਤੀਹ ਹਜ਼ਾਰ ਦੀ, ਉਹ ਇੰਨਾ ਖਾ ਕੇ ਬਣੂਗੀ ਉਦੋਂ ਨੂੰ। ਬਾਈ ਜੀ ਆਪਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਖ ਰੁਪਈਆ ਜੋੜ ਕੇ ਦਿਖਾਓ, ਨਹੀਂ ਜੁੜਦਾਗਾ, ਜੁੜਦਾ ਗਾ ਨਹੀਂ ਜੀ।
ਜੁੜਦਾ ਨਹੀਂ। ਕਿੰਨੇ ਕੁ ਜੋੜ ਲਏ ਦੱਸ ਦੇਣ।
ਹਾਂ, ਇਹ ਵੀਰੇ ਜੇ ਆਪਾਂ ਇਹਨੂੰ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਕਰਕੇ ਖਵਾਉਣੇ, ਉਹ ਇੱਕ ਤਰ੍ਹਾਂ ਦਾ ਆਪਣਾ ਬਸ ਇੱਕ ਪੈਸੇ ਵੀਰੇ ਕਵਰ ਕਰਨ ਵਾਲੀ ਗੱਲ ਆ ਗਈ।
ਹਾਂ ਜੀ,
ਹਰ ਇੱਕ ਵੀਰ ਨੂੰ ਘਰੇ ਬਾਈ ਜੀ ਲਾਜ਼ਮੀ ਦੋ ਦੋ ਚਾਰ ਚਾਰ ਕੱਟੀਆਂ ਪਾਲਣੀਆਂ ਚਾਹੀਦੀਆਂ ਨੇ।
ਹਾਂ, ਵੈਸੇ ਵੀ ਇੱਜ਼ਤ ਆ ਪੰਜਾਬੀ ਦੀ ਵੀ।
ਬਿਲਕੁਲ ਵੀਰੇ, ਤੇ ਨਾਂ ਨੂੰ ਤਾਂ ਆਪਾਂ ਜਾਣੇ ਜਾਂਦੇ ਹਾਂ, ਹਰਿਆਣਾ 'ਚ ਆਪਣੇ ਨੂੰ ਕਿਉਂ ਮੂਹਰੇ ਆ ਵੀਰੇ, ਉਹ ਇਸੇ ਕਰਕੇ ਹੀ ਆ।
ਹੂੰ,
ਹੁਣ ਦੱਸੋ ਕਿਹਦੇ ਘਰੇ ਦੁੱਧ ਮੱਖਣੀ ਆ ਬਾਈ ਜੀ?
ਕਿਸੇ ਦੇ ਵੀ ਨਹੀਂ।
ਠੀਕ ਹੈ ਨਾ, ਡੋਲੂ ਚੱਕ ਲਏ ਬਾਈ ਲੋਕਾਂ ਨੇ, ਕੁੱਤੇ ਪਾਲਦੇ ਆਗੇ। ਦੱਸੋ ਵੀ ਕੁੱਤੇ ਨੇ ਕਾਹਦਾ, ਉਹ ਕੁੱਤੇ ਦਾ ਕੋਈ ਸ਼ੌਂਕ ਹੀ ਨਹੀਂ ਵੀਰੇ।
ਹੂੰ
ਸ਼ੌਂਕ ਰੱਖਣਾ, ਸ਼ੌਂਕ ਰੱਖੋ ਐਸੀ ਚੀਜ਼ ਦਾ, ਚੀਜ਼ ਦਾ ਸ਼ੌਂਕ ਰੱਖੋ, ਨਾਲ ਦੀ ਨਾਲ ਸ਼ੌਂਕ ਵੀ ਇੱਕ ਕਿੱਤਾ ਵੀ ਸੋਹਣਾ ਆਪਣਾ ਪੁਰਾਣਾ, ਤੇ ਵੀਰੇ ਇਨਕਮ ਵੀ, ਸਾਰੀਆਂ ਗੱਲਾਂ ਇਹਦੇ ਵਿੱਚ ਆ ਗਈਆਂ ਜੀ।
ਹੂੰ ਵਿੱਚ ਆ ਗਈ। ਹਾਂ, ਹੋਰ ਰੱਜਵੀਂ ਕਮਾਈ ਆ।
ਹਾਂਜੀ ਹਾਂਜੀ।
ਆਪਣਾ ਨਾਂ ਕੀ ਆ?
ਮੇਰਾ ਨਾਮ ਵੀਰ ਜੀ ਰਮਨਪ੍ਰੀਤ ਸਿੰਘ ਆ, ਪਿੰਡ ਸੀਨੀਵਾਲ ਕਲਾਂ, ਵੱਡਾ ਸੀਨੀਵਾਲ, ਜ਼ਿਲ੍ਹਾ ਬਰਨਾਲਾ ਗਾ।
ਹਾਂ
ਤੇ ਕਨੈਕਟ ਨੰਬਰ ਆਪਣਾ ਲਿਖ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ।
ਹਾਂ
ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ ਗਾ।
ਹਾਂ,
ਕੋਈ ਵੀ ਵੀਰ WhatsApp ਤੇ ਸਾਨੂੰ ਹੈਲੋ ਦਾ ਮੈਸੇਜ ਕਰੂਗਾ, ਸਾਡੀ ਜਿਹੜੀ ਲੋਕੇਸ਼ਨ ਉਹ ਵੀਰ ਨੂੰ ਆਟੋਮੈਟਿਕ ਚੱਲੀ ਜਾਂਦੀ ਆ।
ਹੂੰ, ਚੱਲੀ ਜਾਂਦੀ ਆ।
ਉੱਦਾਂ ਆਪਾਂ ਗਾਈਆਂ ਦਾ ਕੰਮ ਕਰਦੇ ਆ, ਪਰ ਆਪਾਂ ਸੌ ਕੱਟੀ ਦਾ ਟੀਚਾ ਲੈ ਕੇ ਚੱਲੇ ਆ।
ਹਾਂ
ਸੌ ਕੱਟੀ ਦੇ ਵਿੱਚ ਕੀ ਕਹਿਣਾ, ਪੰਜ ਬੱਸੀਆਂ ਪਾ ਲਈਏ, ਸਾਰੀ ਕੱਟੀ ਪਾਉਣੀ ਆ, ਪਾਉਣੀ ਬਰੀਕ ਆ।
ਹਾਂ, ਛੋਟੀ ਤਿਆਰ ਕਰਨਾ।
ਛੋਟੀ ਜਾਨੀ ਬਰੀਕ ਕੱਟੀ ਪਾਉਣੀ ਹੈ ਜੀ। ਆਪਾਂ ਮਾੜੀ ਤੋਂ ਮਾੜੀ ਕੱਟੀ ਵੀ ਵੇਚਾਂਗੇ ਅੱਜ ਤੋਂ ਦੋ ਸਾਲ ਨੂੰ ਡੇਢ ਲੱਖ ਤੋਂ ਘੱਟ ਵੀਰੇ ਕੋਈ ਨਹੀਂ ਵਿਕਣੀ।
ਹਾਂ, ਹੂੰ, ਕੋਈ ਨਹੀਂ ਜਾਂਦੀ, ਕੋਈ ਨਹੀਂ ਜਾਂਦੀ। ਇਹ ਹੁਣੀ ਸਾਲ ਚਕਾਉਂਦੇ ਨੇ ਕੱਟੀਆਂ ਵਾਲੇ।
ਠੀਕ ਹੈ ਜੀ। ਹਾਂਜੀ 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 ਹਾਂਜੀ, ਇਸ ਕਰਕੇ ਆ।
ਹੂੰ ਹੂੰ
ਬਾਕੀ ਵੀਰੇ ਹਰ ਇੱਕ ਵੀਰ ਨੂੰ ਪਾਲਣੀਆਂ ਚਾਹੀਦੀਆਂ, ਜ਼ਰੂਰੀ ਆ।
ਹੂੰ
ਜੇ ਆਪਾਂ ਆਪਾਂ ਕਹਿ ਦਿੰਦੇ ਆ ਬਾਈ ਬੱਚੇ ਨਸ਼ੇ ਲੱਗਦੇ ਆ, ਬਾਈ ਜੀ ਜਦੋਂ ਆਪਣੇ ਬੱਚਿਆਂ ਨੂੰ ਘਰੇ ਕੋਈ ਕਿੱਤਾ ਹੀ ਨਹੀਂਗਾ, ਬਾਹਰ ਜਾਣਗੇ ਆਪੇ ਗਲਤ ਸੰਗਤ ਜਾਣਗੇ।
ਕੰਮ ਹੀ ਨਹੀਂ ਹੈਗਾ ਕੋਈ।
ਜੇ ਫਰਜ਼ ਕਰ ਲਓ ਅੱਜ ਆਪਾਂ ਦੋ ਲੱਖ ਰੁਪਈਆ ਲਾ ਕੇ ਬੱਚੇ ਨੂੰ ਕਿੱਤਾ ਪਾ ਕੇ ਦਿੰਨੇ ਆ, ਬੱਚਾ ਵੀਰੇ ਘਰੇ ਕੰਮ ਕਰੂਗਾ, ਫਿਰ ਉਹ ਗਲਤ ਸੰਗਤ ਕਿਵੇਂ ਜਾਊਗਾ ਜੀ?
ਹੂੰ, ਨਹੀਂ ਜਾਇਆ ਜਾਂਦਾ।
ਇਸ ਤਰ੍ਹਾਂ ਹੁੰਦਾ ਗੱਲ ਜੀ।
ਉਹਨੂੰ ਆਏ ਰਹੂ ਵੀ ਮੇਰੀ ਭੁੱਖੀ ਆ, ਮੇਰੀ ਤਿਹਾਈ ਆ, ਉਹਦਾ ਮਨ ਟੁੱਟਿਆ ਰਹੂ ਨਸ਼ੇ ਕਰਨਿਓ।
ਹਾਂਜੀ, ਟੁੱਟਿਆ ਰਹੂਗਾ ਵੀਰੇ।
ਹਾਂ, ਇਹ ਆ ਲੈ ਵੀਰ।
ਕਦੇ ਵੀ ਕੋਈ ਵੀਰ ਕੱਟੀ ਦਾ ਕੰਮ ਕਰਦਾ, ਘਾਟੇ ਵਾਲਾ ਕੰਮ ਨਹੀਂ ਹੈਗਾਗਾ।
ਹੂੰ,
ਇਹ ਕੰਮ ਵੀਰਾਂ ਨੂੰ ਕਰਨਾ ਚਾਹੀਦਾ ਵੀਰੇ।
ਕਿੰਨੀਆਂ ਕੱਟੀਆਂ ਅੱਜ ਦੀਆਂ ਲੈਤੀਆਂ?
ਮੈਂ ਵੀਰੇ ਇੱਥੋਂ ਸੱਤ ਲਈਆਂ ਨੇ, ਤਿੰਨ ਮੈਂ ਵੀਰੇ ਇੱਥੋਂ ਨਾਲ ਹੀ ਲਈਆਂ, ਕਾਲੇ ਕਿਆਂ ਦੇ ਨਾਲ ਪਿੰਡ ਆਪਣਾ। ਪਿੰਡ ਕਿਹੜਾ ਕਾਲੇ ਕਿਆਂ ਨਾਲ?
ਅਸਪਾਲ ਕਲਾਂ।
ਅਸਪਾਲ। ਹਾਂ, ਉਹ ਗਗਨਦੀਪ ਮੁੰਡਾ ਹੈਗਾ, ਉਹਦਾ ਪਿਤਾ ਜੀ ਆਮ ਆਦਮੀ ਪਾਰਟੀ ਦਾ ਮੀਤ ਪ੍ਰਧਾਨ ਆ ਜ਼ਿਲ੍ਹਾ ਉਹਨਾਂ ਤੋਂ, ਮੇਰਾ ਮਿੱਤਰ ਆ, ਮੈਥੋਂ ਗਾਈਆਂ ਲੈ ਕੇ ਉਹ।
ਹਾਂ ਹਾਂ ਹੂੰ, ਤੀਹ ਹਜ਼ਾਰ ਦੇ ਵਿੱਚ ਵਿੱਚ ਮਿਲਦਾ ਮਾਲ ਇੱਕ ਕੱਟੀ,
ਵੀਰੇ ਦੇਖੋ, ਜੇ ਤਾਂ ਚੰਗੀ ਕੱਟੀ ਲੈਣੀ ਆ, ਹਾਂ ਬਸ ਤੁਸੀਂ ਵੀਹ ਦੀ ਵੀ ਮਿਲ ਜਾਂਦੀ, ਕੋਈ ਚਾਲੀ ਦੀ ਵੀ। ਜੇ ਦੜੇ ਦੇ ਕੁੱਲ ਮਿਲਾ ਕੇ ਤੀਹ ਦੇ ਵਿੱਚ ਵੀਰੇ ਕੱਟੀ ਮਿਲਦੀ ਆ ਚੰਗੀ ਬਰੀਕ, ਕੋਈ ਕਿਵੇਂ ਲਾ ਲਓ, ਪਾਲਣੀ ਹੈ ਤਾਂ ਚੰਗੀ ਪਾ ਲਓ, ਮਾੜੀ ਚੀਜ਼ ਨਹੀਂ ਹੈਗੀ।
ਯਾਨੀ ਕੁੱਲ ਮਿਲਾ ਕੇ ਤੀਹ ਦਾ ਜਿਹੜਾ, ਕੋਈ ਚਾਲੀ ਦੀ, ਕੋਈ ਵੀਹ ਦੀ, ਕੋਈ ਚਾਲੀ ਦੀ। ਹਾਂ, ਹੂੰ, ਠੀਕ ਹੈ ਜੀ, ਧੰਨਵਾਦ ਵੀਰੋ, ਗੱਲਬਾਤ ਕਰਕੇ ਬਹੁਤ ਖੁਸ਼ ਹੋਏ।
ਹਾਂਜੀ ਵੀਰ, ਹਾਂਜੀ, ਮਿਹਰਬਾਨੀ ਵੀਰੇ, thank you.
ਤੇ ਇੱਕ ਵਾਰੀ ਤੇਰਾ ਫੇਰ ਧੰਨਵਾਦ ਭਰਾਵਾ, ਇਹ ਜਿਹਾ ਚੰਗਾ ਕਰਮ ਕਰਨ ਵਾਸਤੇ।
ਹਾਂਜੀ ਚਲੋ ਜੀ। ਲੈਣੇ ਕੋ ਪੈਸੇ, ਲੈਣੇ ਕੋ ਪੈਸੇ, ਇਹਨੂੰ ਕੁਛ ਮਾੜਾ ਜਿਹਾ ਖਵਾ ਵੀ ਦੇ ਬੂਟੇ।
ਤੇ ਚਲੋ ਜੀ, ਹੋਰ ਦਿਖਾਉਂਦੇ ਆ ਇੱਧਰ। ਆ ਵੀ ਦੇਖ ਕਰਮਾਂ ਵਾਲੀ ਛਾਕਦੀ ਆ। ਚੱਲ ਵੀ ਤੇਰਾ ਵੀ ਹੁਣ ਮਚਰ ਗਿਆ, ਟਾਈਮ ਆ ਗਿਆ ਪੂਰਾ। ਆ ਦੇਖੋ ਕਿ ਵਿੱਚ ਬੰਦੇ ਕਹਿੰਦੇ ਵੀ ਰੱਬ ਲਿਖਦਾ, ਤੇ ਫਿਰ ਇਹਨਾਂ ਨਾਲ ਵਾਰੀ ਕਿਹੜਾ ਰੱਬ ਗੁੱਸੇ ਹੋ ਗਿਆ, ਇਹਨਾਂ ਦੀ ਰੱਬ ਨਾਲ ਕਿਹੜਾ ਕੋਈ ਬਹਿਸ ਸੀ। ਦੇਖੋ
ਕੀ ਕੱਟੀ ਆ ਯਾਰ।
ਦੰਦ ਤਾਂ ਪੱਟੇ ਨਾ ਪੱਟੇ,
ਨਾ ਪੱਟ ਲਾ ਯਾਰ ਇਹਦੇ ਵਿੱਚ।
ਥਣੀਆਂ ਦੀਆਂ ਤਾਂ ਹੈਗੀਆਂ ਸੋਹਣੀਆਂ ਨੇ।
ਇਹ ਸਤਾਰਾਂ ਹੁਣ ਦਿੰਦੀ ਆ ਇਹ, ਹਲੇ ਨਿਆਣੀ ਕਰਕੇ ਨਹੀਂ ਕਰਾਈ ਹੈਗੀ।
ਅੱਛਾ ਰਹਿ ਝੋਟੀ।
ਹੂੰ,
ਹੂੰ
ਥਣ ਥਣ ਬਹੁਤ ਚੰਗਾ ਲੱਗਿਆ।
ਹੂੰ ਅਫਸਰ ਝੋਟੀ ਆ। ਇਹਨੂੰ ਯਾਰ ਕੀ ਹੋਇਆ ਹਨਾ?
ਹੋਰ ਹੁਣ ਇਹ ਤਾਂ ਭੈਣ ਚ ਮਾੜੀ ਜਿਹੀ ਘਾਟ ਰਹੀ ਵੇ, ਥੋੜੀ ਘਣੀ ਘਾਟ ਰਹੀ ਵੀ ਆ, ਨਵੇਂ ਦੁੱਧ ਨਹੀਂ ਹੋਈ ਹੈਗੀ ਭੈਣ।
ਪੂਰੀ ਚੰਗੀ ਝੋਟੀ।
ਹੂੰ,
ਰੋਟੀ ਥਣ ਥਣ ਤਾਂ ਦੇਖ ਤੂੰ, ਤੂੰ ਇਹ ਅੱਕਿਆ ਪਿਆ
ਬਸ ਯਾਰ ਮੁਲਕੋਂ ਹੀ ਨਾ
ਕਮਲਾ ਹੋਇਆ ਪਿਆ ਹੈਗਾ।
ਗਾ, ਰੱਖਣੇ ਨਹੀਂ ਵਾ।
ਅੱਕੀ ਗਿਆ ਵੀ ਪਸ਼ੂ ਰੱਖਣੇ ਹੀ ਨਹੀਂ ਇਹਨਾਂ ਦੇ ਵਿੱਚ।
ਇਹਨਾਂ ਨੂੰ ਕਿ ਦੋ ਸਾਲ ਖੜ ਜਾ।
ਆ ਮੈਚ ਕਿੰਨੀ ਉਮਰ ਦੀ ਹੋਊ ਭਲਾ? ਅੱਛਾ ਜੀ, ਤੀਜੇ ਚੌਥੇ ਸੂਏ ਵਾਲੀ ਮੱਝ ਹੈ।
ਹੋਏ ਤੀਜੇ
ਹੈਂ,
ਦੂਸਰੇ ਤੀ ਦੂਸਰੇ ਸੂਏ ਵੱਧ ਤੋਂ ਵੱਧ ਤੀਸਰੇ।
ਹਾਂ, ਦੂਜੇ ਜਾਂ ਤੀਜੇ, ਮਾੜੀ ਮੋਟੀ ਦਵਾਈ ਦਵਾ ਦੇ।
ਆਹ ਦੇਖ ਲੈ ਇਹਦਾ, ਆਹ ਦੇਖ ਲੈ ਅੰਕਲ,
ਭੈਣ ਚ ਮੱਝ ਦੀ ਪੂੰਛ ਤਾਂ ਦੇਖ ਥੱਲੇ ਲੱਗਦੀ ਆ।
ਆ ਮੈਚ ਵੀ ਕੋਈ ਵਾਲੀ ਨਹੀਂ। ਹੂੰ
ਆਹ ਮੈਂ ਵੀ ਦੇਖ ਲਾ।
ਰੱਖੀ ਵੇਲੇ ਦਾ ਕਿੰਨੀ
ਹੂੰ ਪੂਰੀਆਂ ਸੁਨੱਖੀਆਂ ਮੱਝਾਂ ਸੀ।
ਉਹੀ ਇਹਨਾਂ ਨੂੰ ਦੁੱਧ ਨੂੰ ਤਰਸਣਗੇ ਆਪਣੇ ਲੋਕ, ਦੇਖ ਲਈ ਤੂੰ ਦੋ ਚਾਰ
ਤੇ ਆ ਦੇਖ, ਹਾਂ, ਤੇ ਆ ਮੱਝ, ਆ ਆ ਮੱਝ ਦੇਖ,
ਆ ਦੇਖ ਤੂੰ ਭੈਣ ਸਿਰੇ ਹੀ ਆ।
ਇੱਕ ਉਹ ਪਰਲੇ ਪਾਸੇ ਦੇਖ, ਉਹ ਦੇਖ ਤੂੰ ਉਹ ਦੇਖ,
ਚੋਈ ਹੋਈ ਆ ਬਾਈ, ਇਹ ਮੱਝ ਚੋਈ ਹੈ।
ਆ ਹੁਣੀ ਚੋਈ ਇਹਨਾਂ ਨੇ, ਚੋਂਦੇ ਨੇ ਹੋਰ ਹੁਣ।
ਹਾਂ, ਇਹ ਵੀ ਮੱਝ ਤੇ ਆ,
ਤੇ ਉਹ ਦੇਖ ਲੈ, ਉਹ ਦੇਖ ਲੈ, ਉਹਦੇ ਪਰਲੇ ਪਾਸੇ ਦੇਖ, ਉਹ ਉਹ
ਹਾਂ,
ਉਹ ਚੋਟੀ ਦੇਖ ਵੀਰੇ,
ਕਿੱਡੀ ਝੋਟੀ।
ਆਹ, ਹਾਂ, ਇਹਦੇ ਥੱਲੇ ਚਾਰ ਲੀਟਰ ਬਾਈ ਕਹਿੰਦੇ ਚੋਇਆ ਆ।
ਚਾਰ ਲੀਟਰ ਦੁੱਧ ਚੋਇਆ ਕਹਿੰਦੇ ਸੀ ਉਹ ਥੱਲੋਂ। ਆਹ ਝੋਟੀ ਆਹ ਥੱਲੇ ਥੱਲੇ
ਮਗਰ ਇਹਦਾ ਕਟਰੂ ਹੈ। ਇਹ ਕਾਟੂ ਮਾਲ ਚ ਜਾਣੀ ਆ ਬਾਈ। ਤੇ ਇਹਨੂੰ ਕੀ ਹੋਇਆ ਝੋਟੀ ਨੂੰ? ਤੌਣ ਦੇਖੋ ਕਿੰਨੀ ਲੰਮੀ ਆ, ਪਤਲੀ ਪੂਛ। ਤੇ ਆ ਲਓ ਥਣ ਦੇਖ ਲਾ ਦੇ। ਤੇ ਚਲੋ ਹੋ ਦੂਰ ਤੱਕ, ਤੇ ਉਹ ਗੱਡੀ ਭਰ ਗਈ। ਆਓ ਦੇਖੋ ਨੇ, ਆ ਜਾ ਵੀਰੋ ਇਸ ਨਾਲ ਆ ਜਾਓ ਯਾਰ।
ਅੰਦਰ ਵਾਧਾ ਦੇਖ ਲੈ ਵੇਚਣ ਵਾਲੇ ਕਾਟੂ।
ਉਧਰ ਤਾਂ ਹੈ ਹੀ ਕੁਛ ਨਹੀਂ ਮਾਲ, ਸਾਰਾ ਪੰਜ ਸੌ ਪਸ਼ੂ ਮਸਾਂਗਾ ਹਜ਼ਾਰ। ਤੇ ਆ ਦੇਖੋ, ਕਰੋ ਚੈੱਕ ਬਈ, ਸਾਰੀਆਂ ਕਾਟੂ ਚ ਜਾ ਰਿਹਾ ਮਾਲ। ਇਹ ਆ ਪੰਜਾਬ ਦੀ ਕਰੀਮ ਕਹਿੰਦੇ ਆ ਕਿਹਨੂੰ। ਸਾਰੀਆਂ ਮੈਸਾਂ ਇਹ ਪੰਜ ਪੰਜ ਚਾਰ ਚਾਰ ਕਿਲੋ ਦੁੱਧ ਹਜੇ ਹੈਗਾ ਇਹਨਾਂ ਦੇ ਥੱਲੇ।